ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਬਾਬੇ ਮਲੇਰਕੋਟਲੇ ਦੀ ਚੌਂਕੀ ਤੇ ਚੱਲੇ ਜੀ। ਆਪਾਂ ਪਹੁੰਚ ਗਏ ਜੀ ਬਾਬੇ ਦੇ ਮੱਥਾ ਟੇਕਣ ਲਈ ਚੱਲੇ। ਅੱਗੇ ਤੁਹਾਨੂੰ ਦਿਖਾਵਾਂਗੇ ਜੀ, ਜੁੜੇ ਰਹੋ ਪੂਰੇ ਵਲੌਗ ਦੇ ਨਾਲ। ਬਾਬੇ ਦਾ ਦਰਗਾਹ ਜੀ। ਤੇ ਆਪਾਂ ਉਸ ਤੋਂ ਬਾਅਦ ਬਾਜ਼ਾਰ ਦੇ ਵਿੱਚ ਗੇੜਾ ਲਾਉਣ ਚੱਲੇ ਜੀ ਤੇ ਅੱਗੇ ਆਪਾਂ ਲਾਲਾਂ ਵਾਲੇ ਪੀਰ ਦੇ ਵੀ ਦਰਸ਼ਨ ਕਰਕੇ ਆਵਾਂਗੇ। ਚੱਲ ਬਾਜ਼ਾਰ ਦੇ ਵਿੱਚ ਥੋੜ੍ਹੀ ਥੋੜ੍ਹੀ ਭੀੜ ਵਧਣੀ ਸ਼ੁਰੂ ਹੋ ਗਈ ਜੀ। ਉਸ ਤੋਂ ਬਾਅਦ ਆਪਾਂ ਹਨੂੰਮਾਨ ਦੇ ਮੰਦਰ ਵਿੱਚ ਪਹੁੰਚੇ ਜੀ। ਬਹੁਤ ਵੱਡੀ ਮੂਰਤੀ ਲੱਗੀ ਹੋਈ ਹੈ, ਕਹਿੰਦੇ 100 ਫੁੱਟ ਦੀ ਜੀ ਇੱਥੇ। ਤੇ ਜਾਂਦੇ ਜਾਂਦੇ ਨੇ ਆਪਾਂ ਇੱਥੇ ਵੀ ਦਰਸ਼ਨ ਕੀਤੇ ਬਾਬੇ ਹਨੂੰਮਾਨ ਦੇ। ਦੇਖੋ ਜੀ, ਤੇ ਉਸ ਤੋਂ ਬਾਅਦ ਆਪਾਂ ਨੇ ਲਾਲਾਂ ਵਾਲੇ ਪੀਰ ਤੇ ਪਹੁੰਚ ਗਏ। ਦੇਖੋ ਜੀ, ਰਸਤੇ ਦੇ ਵਿੱਚ ਬਾਬੇ ਦੀ ਦਰਗਾਹ ਤੇ ਕਿੰਨੀ ਭੀੜ। ਬਾਬਾ ਹਿੱਤ ਸਰੂਪ ਮਲੇਰਕੋਟਲੇ ਵਾਲਾ। ਦੇਖੋ ਜੀ, ਕਿੰਨੀ ਸੰਗਤ, ਲੱਖਾਂ ਦੇ ਵਿੱਚ ਸੰਗਤ ਸੀ। ਬਹੁਤ ਜ਼ਿਆਦਾ ਭੀੜ ਸੀ। ਤੇ ਦੇਖੋ ਜੀ, ਬਹੁਤ ਦੇਸ਼ਾਂ ਦੀ ਭੀੜ ਸੀ। ਤੁਲਸੀ ਤੁਹਾਨੂੰ ਵਿਛਾਉਣੀ ਹੈ ਜੀ, ਇੰਨੀ ਭੀੜ ਸੀ, ਲੱਖਾਂ ਦੀ ਸੰਗਤ, ਬਹੁਤ ਜ਼ਿਆਦਾ ਭੀੜ ਸੀ ਜੀ, ਬਹੁਤ ਜ਼ਿਆਦਾ ਭੀੜ ਸੀ। ਦੇਖੋ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ ਹਾਂ ਮੱਥਾ ਟੇਕਣ। ਹਰੇਕ ਸਾਲ ਚੌਂਕੀ ਭਰਦੀ ਹੈ ਇੱਥੇ ਜੇਠ ਦੇ ਮਹੀਨੇ ਵਿੱਚ। ਦੇਖੋ, ਅੱਗੇ ਰੇਹੜੀਆਂ ਲੱਗੀਆਂ ਹੋਈਆਂ ਫਲਾਂ ਵਗੈਰਾ ਦੀਆਂ। ਤੇ ਦੇਖੋ, ਜੂਸ ਵਗੈਰਾ, ਜੀਰਾ, ਜੀਰੇ ਦਾ ਲੰਗਰ ਚੱਲ ਰਿਹਾ ਸੀ ਉਰੇ ਜੀ। ਠੰਡਾ ਠੰਡਾ ਜੀਰਾ। ਲੰਗਰ ਬਹੁਤ ਸੀ, ਬਹੁਤ ਲੰਗਰ ਸੀ। ਸਾਰੇ ਜੀਰੇ ਦਾ ਆਨੰਦ ਮਾਣਦੇ ਹੋਏ। ਲੰਗਰ ਬਹੁਤ ਸੀ। ਜੀਰੇ ਦਾ ਆਨੰਦ ਮਾਣਦੇ ਹੋਏ ਜੀ।
ਬਾਜ਼ਾਰ ਦੇ ਵਿੱਚ
ਦੇਖੋ ਜੀ, ਦੁਕਾਨਾਂ ਸਜੀਆਂ ਹੋਈਆਂ ਸੀ। ਆਪਣੇ ਪਿੰਡ ਦੇ ਵੀ ਗਏ ਸੀ ਬੰਦੇ ਬਹੁਤ ਸੰਗਤ ਦੇ ਨਾਲ। ਦੇਖੋ ਜੀ, ਲੰਗਰ ਚੱਲ ਰਿਹਾ ਬਾਬੇ, ਬਹੁਤ ਲੰਗਰ ਸੀ। ਠੀਕ ਹੈ, ਇੱਥੇ ਜਲ ਦਾ ਲੰਗਰ।
ਐਨਕਾਂ, ਐਨਕਾਂ ਆਈਆਂ, ਐਨਕਾਂ।
ਹਾਂਜੀ, ਦੇਖੋ ਬਾਜ਼ਾਰ ਦੇ ਵਿੱਚ ਰੌਣਕਾਂ ਬਹੁਤ ਜ਼ਿਆਦਾ ਰੌਣਕ ਸੀ। ਬਾਜ਼ਾਰ ਦੇ ਵਿੱਚ ਫੁੱਲ ਭਰਿਆ ਸੀ, ਇਕੱਠ ਬਹੁਤ ਜ਼ਿਆਦਾ ਸੀ। ਦੇਖੋ ਇਕੱਠ, ਫੁੱਲ ਇਕੱਠ ਸੀ, ਫੁੱਲ। ਫੁੱਲ ਇਕੱਠ ਸੀ, ਭੀੜ ਬਹੁਤ ਜ਼ਿਆਦਾ ਸੀ, ਕਿਤੋਂ ਵੀ ਲੰਘਣ ਨੂੰ ਜਗ੍ਹਾ ਨਹੀਂ ਸੀ। ਮਸਾਂ ਲੰਘਦਾ ਸੀ ਬੰਦਾ, ਪਰਨੇ ਪੁਰਨੇ ਢਾਹ ਤੇ ਸੀ ਭੀੜ ਦੇ ਵਿੱਚ। ਮੈਂ ਗਾਣੇ ਹੌਲੀ ਕਰੀਂ ਯਾਰ। ਦੇਖੋ ਭੀੜ, ਫੁੱਲ ਭੀੜ ਸੀਗੀ। ਥਾਂ ਥਾਂ ਲੰਗਰ ਲੱਗੇ ਹੋਏ ਸੀਗੇ।
ਚਾਹ ਪਾਈ
ਜਲ ਜੀਰੇ ਦੇ, ਚਾਹ ਦੇ
ਬਰਤਨਾਂ ਦੇ ਵਿੱਚ।
ਚਾਹ ਪਾਈ ਕਾਲੇ ਨੇ ਗਲਾਸਾਂ ਦੇ। ਆਹ ਦੇਖੋ ਜੀ, ਛਬੀਲਾਂ ਬਹੁਤ ਲੱਗੀਆਂ ਹੋਈਆਂ ਸੀ।
ਭਾਂਡੇ ਗਲਾਸ ਪਾਈ ਹੋਈ।
ਬਾਜ਼ਾਰ ਦੇ ਵਿੱਚ ਪਕੌੜਿਆਂ ਦਾ ਲੰਗਰ ਲੱਗਿਆ ਹੋਇਆ ਸੀ, ਆਪਾਂ ਨੇ ਪਕੌੜੇ ਵੀ ਖਾਧੇ।
ਦੁੱਧ ਦਾ ਲੰਗਰ ਜੀ ਦੇਖੋ, ਦੁੱਧ ਦਾ ਲੰਗਰ, ਧੰਨ ਆ ਭਾਈ ਸੇਵਾ। ਇਹ ਹੈ ਬਾਬੇ ਲਾਲਾਂ ਵਾਲੇ ਦੀ ਦਰਗਾਹ, ਦੇਖੋ ਜੀ। ਇਹ ਸੀ ਲਾਲਾਂ ਵਾਲੇ ਬਾਬੇ ਪੀਰ ਦੀ ਦਰਗਾਹ ਤੋਂ ਵੀ ਦਰਸ਼ਨ ਕੀਤੇ। ਦੇਖੋ ਜੀ, ਸੰਗਤਾਂ ਦਰਸ਼ਨ ਕਰਦੀਆਂ ਨੇ। ਲਾਲਾਂ ਵਾਲੇ ਬਾਬੇ ਦੀ ਦਰਗਾਹ ਤੋਂ ਦਰਸ਼ਨ ਕੀਤੇ। ਭੀੜ ਬਹੁਤ ਸੀ ਉਰੇ ਵੀ। ਉਸ ਤੋਂ ਬਾਅਦ ਆਪਾਂ ਨੇ ਦੇਖੋ ਜੀ। ਬਾਬੇ ਲਾਲਾਂ ਵਾਲੇ ਦੀ ਦਰਗਾਹ, ਕਰੋ ਦਰਸ਼ਨ। ਉਸ ਤੋਂ ਬਾਅਦ ਲਾਏ ਆਪਾਂ ਨੇ ਚਿਰਾਗ। ਚਿਰਾਗ ਲਾਏ। ਉਸ ਤੋਂ ਬਾਅਦ ਜਲੇਬੀਆਂ ਤੇ ਲੰਗਰ ਹਲੇ ਸ਼ੁਰੂ ਨਹੀਂ ਹੋਇਆ। ਆਪਾਂ ਥੋੜ੍ਹੀ ਚਾਹ ਪੀਤੀ, ਸਟਾਰਟ ਹੋਣਾ ਹਲੇ। ਲੰਗਰ ਥੋੜ੍ਹੇ ਚਿਰ ਬਾਅਦ ਸਟਾਰਟ ਹੋਣਾ ਸੀ।
ਉਹ ਚੱਕੇ ਬਰਤਨ, ਕਾਲਾ ਕਹਿੰਦਾ ਜਲੇਬੀਆਂ ਖਾਣੀਆਂ।
ਕਾਲੇ ਨੇ ਚੱਕੇ ਗਲਾਸ ਤੇ ਉਸ ਤੋਂ ਬਾਅਦ ਚਾਹ ਪਾਈ ਘੁੱਟ ਘੁੱਟ। ਚਾਹ ਪੀਤੀ ਆਪਾਂ ਨੇ ਥੋੜ੍ਹੀ ਥੋੜ੍ਹੀ। ਉਸ ਤੋਂ ਬਾਅਦ ਭਾਈ ਆਹ ਦੇਖੋ ਜੀ, ਉਹ ਕਹਿੰਦਾ ਇਹ ਲੈਣਾ ਹੈ।
ਬੱਚੇ ਦੇ ਕੰਨ ਚ ਘਿਸਣ ਮਾਰਤੀ ਉਹਨੇ ਦੇ ਬਾਹਰ ਕੇ। 20 ਦੇ ਦੇ, 20 ਦੇ ਦੇ।
ਛੋਟੇ ਹੁੰਦੇ ਬੜਾ ਖੇਡਦੇ ਹੁੰਦੇ ਸੀ ਇਹਦੇ ਨਾਲ।
ਕੰਨ ਚ ਵਾਲੇ ਲਾਲ ਕਰਤਾ ਉਹਨਾਂ ਦਾ ਕੰਨ ਚ ਘਿਸਣ ਮਾਰਤੀ ਬਾਹਰ ਦੀ।
20 ਰੁਪਏ ਦਾ ਦਵਾਇਆ ਉਸ ਨੂੰ।
ਇਹਨੂੰ ਮੋੜ ਦੀ ਜੇਬ ਚ ਪਾ ਲੈ ਦਿੱਤਾ ਇਹਦੇ ਉਂਗਲੀ ਦੇ। ਇਹਨੂੰ ਛੇ ਆਏ ਨਹੀਂ ਚੱਲਦਾ ਹੁੰਦਾ ਇਹ।
ਆਪਾਂ 30 ਰੁਪਏ ਦਾ ਪੁੱਤ।
ਚੱਲ ਰਿਹਾ ਸੀਗਾ ਟਿੱਕੀ ਦਾ ਲੰਗਰ ਤੇ ਲਾਈਨ ਦੇ ਵਿੱਚ ਲੱਗ ਗਿਆ, ਆਪਾਂ ਟਿੱਕੀ ਦਾ ਲੰਗਰ ਛਕਿਆ।
ਪਾ ਦੇ ਇੱਕ ਟਿੱਕੀ ਜੀ। ਫਿਰ ਲੰਬਾ ਆਉਣਾ ਪਊ ਯਾਰ, ਫਿਰ ਕਿਹੜਾ ਲੱਗ।
ਟਿੱਕੀ ਦਾ ਲੰਗਰ ਛਕਣ ਤੋਂ ਬਾਅਦ ਆਪਾਂ ਚਟਨੀ ਪਵਾਈ ਵਿੱਚ। ਉਹ ਸ਼ੀਸ਼ਾ ਸੈੱਟ ਕਰਿਆ ਹੋਇਆ ਮੇਰਾ। ਪਿਸਤੌਲ ਸੀਖਾਂ ਨਾਲ ਚੱਲਦਾ, ਸੀਖਾਂ ਪੈਂਦੀਆਂ ਡੱਬੀ ਤੇ ਸੀਖਾਂ। ਦੇਖੋ ਜੀ, ਬਾਜ਼ਾਰ ਬਹੁਤ ਭਰਿਆ ਹੋਇਆ ਸੀ, ਬਹੁਤ ਜ਼ਿਆਦਾ ਭੀੜ ਸੀ, ਬਹੁਤ ਇਕੱਠ ਸੀਗਾ। ਬਹੁਤ ਭੀੜ ਸੀ, ਬਹੁਤ ਇਕੱਠ ਸੀ। ਬਹੁਤ ਸ਼ਰਧਾ ਭਾਈ ਬਾਬੇ ਦਾ।
ਦੇਖੋ ਜੀ, ਇਹ ਬਾਬੇ ਦੀਆਂ ਪੌੜੀਆਂ ਜਿੱਦਾਂ ਦੀ ਵਾਪਸ ਆਉਂਦੇ ਹਾਂ, ਆਪਾਂ ਇੱਥੇ ਉੱਪਰ ਬੈਠੇ ਸੀਗੇ। ਦੇਖੋ ਜੀ, ਬਾਬੇ ਦਾ ਦਰਬਾਰ ਸਜਿਆ ਹੋਇਆ, ਬਹੁਤ ਜ਼ਿਆਦਾ ਭੀੜ ਸੀ। ਬਹੁਤ ਜ਼ਿਆਦਾ ਭੀੜ ਸੀ ਬਾਬੇ ਦੀ, ਜਿਹੜੀ ਚੌਂਕੀ ਬਹੁਤ ਜ਼ਿਆਦਾ ਭਰੀ ਹੋਈ ਸੀ।
ਜਿੰਨੇ ਕੁ ਲਾ ਕੇ ਜਾਊਂ ਉਨੇ ਕੁ ਤਾਂ ਮੈਂ ਬਣਾ।
ਸ਼ਿਆਮਾ ਅਤਰ ਪਹੁੰਚ ਗਏ ਜੀ। ਬਹੁਤ ਮਹਿੰਗਾ ਸੀਗਾ ਜੀ ਸ਼ਿਆਮਾ ਅਤਰ। ਚਲੋ ਆਪਾਂ ਬਾਈ ਕੀਤਾ।
ਜਿੱਥੇ ਲੱਗਦੀ ਮੇਲਾ ਹੀ ਬਹੁਤ ਜ਼ਿਆਦਾ ਜੀ, ਮੇਲਾ ਬਹੁਤ ਭਰਿਆ ਹੋਇਆ ਤੇ ਪਾਰਕਿੰਗ
ਵੇ ਕਿਉਂ ਸਾਈਆਂ ਚਿੱਤ ਨਹੀਂ ਕਰਿਆ ਵੇ ਤੇਰਾ। ਉਹ ਲੱਖਾਂ ਟਿਕਾਣੇ ਤੇਰੇ ਦੁਨੀਆ ਦਾ, ਲੱਖਾਂ ਟਿਕਾਣੇ।
ਬੜਾ ਸੋਹਣਾ ਲੱਗਦਾ ਏ।
ਓਕੇ।
ਜੀ
ਬਣਾਓ ਹਨਾ।
ਹੁਣ ਅਸੀਂ ਬਾਬੇ ਤੋਂ ਵਾਪਸ ਆ ਗਏ ਤੇ ਦਿੱਲੀ ਲਿਆ ਟਰੈਕਟਰ।
ਹੁਣ ਆਪਾਂ ਆ ਚੁੱਕੇ ਸੀ ਘਰੇ।
ਜੀਤ ਕਹਿੰਦਾ ਟਰੈਕਟਰ ਕਿਉਂ ਵੀ ਥੱਕ ਗਈ ਤੂੰ? ਮੈਂ ਤਾਂ ਕਹਿੰਦਾ ਥੱਕ ਗਈ ਮੈਂ। ਟਰੈਕਟਰ ਅਸੀਂ ਖੋਲ ਰਹੇ ਸੀ, ਲੱਗੀ ਤੇ ਬੋਲੀ ਆਪਾਂ। ਆਹ ਸੀਗਾ ਨਿਆਟਕਰਾ ਟਰੈਕਟਰ ਲੈ ਕੇ ਆਇਆ ਸੀ। ਦੇਖੋ ਘੈਂਟ ਹੈ, ਟਰਾਲੀ ਵੀ ਨਾਲ ਹੈਗੀ ਹੈ ਇਹਦੇ। ਆਹ ਲਓ।
ਕੱਟਦਾ।
ਅੱਛਾ ਹਾਂਜੀ ਦੋਸਤੋ, ਤੁਹਾਨੂੰ ਇਹ ਸਾਡਾ ਬਲੌਗ ਕਿਵੇਂ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਨੂੰ ਇਹ ਜਿਹੇ ਬਲੌਗ ਅਸੀਂ ਦਿਖਾਉਂਦੇ ਰਹਾਂਗੇ। ਠੀਕ ਜੀ, ਠੀਕ ਹਾਂ ਵੀ ਕਿਵੇਂ ਰਹੀ? ਥੱਕ ਗਈ ਤੂੰ? ਬਹੁਤ ਬਹੁਤ ਧੰਨਵਾਦ ਸਾਰੇ ਦੋਸਤਾਂ ਦਾ ਜੀ, thank you.